Zee Punjab Haryana Himachal ਵੱਲੋਂ ਹਰ ਵਕਤ ਉਹਨਾਂ ਲੋਕਾਂ ਨੂੰ ਅੱਗੇ ਲਿਆਂਦਾ ਜਾਂਦਾ ਹੈ ਜਿਨ੍ਹਾਂ ਦੀ ਸੁਸਾਇਟੀ ਲਈ ਕੋਈ ਨਾ ਕੋਈ ਦੇਣ ਹੈ। ਅੱਜ ਗੱਲਬਾਤ ਕਰਾਂਗੇ ਜਸਵੀਰ ਸਿੰਘ ਹੋਰਾਂ ਨਾਲ, ਜੋ ਮੋਗਾ ਪੁਲਿਸ ਦੇ ਵਿੱਚ ਬਤੌਰ ਹਵਲਦਾਰ ਆਪਣੀ ਨੌਕਰੀ ਕਰ ਰਹੇ ਨੇ ਤੇ ਕਈ ਬੇਸਹਾਰਾ ਬਜ਼ੁਰਗਾਂ ਨੂੰ ਉਹ ਉਹਨਾਂ ਦੀ ਸੇਵਾ ਕਰ ਰਹੇ ਨੇ। ਇੱਥੇ ਦੇਖ ਸਕਦੇ ਹੋ ਇੱਕ ਆਸ਼ਰਮ ਜਿਹੜਾ ਹੈ ਉਹਨਾਂ ਵੱਲੋਂ, ਕਿਉਂਕਿ ਦੋ ਹਜ਼ਾਰ ਅਠਾਰਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਅਠਾਰਾਂ ਦੌਰਾਨ ਇੱਕ ਚੈਕਿੰਗ ਦੌਰਾਨ ਉਹਨਾਂ ਨੂੰ ਜਦੋਂ ਘਰ ਘਰ ਜਾ ਕੇ ਜਿਹੜੀ ਹੈ ਚੈਕਿੰਗ ਕਰ ਰਹੇ ਸੀ, ਕੈਮਰੇ ਖੰਗਾਲ ਰਹੇ ਸੀਗੇ, ਤਾਂ ਇੱਕ ਬਜ਼ੁਰਗ ਜਿਹੜੇ ਆ ਉੱਥੇ ਮਿਲੇ ਸੀਗੇ, ਤਾਂ ਉੱਥੋਂ ਜਿਹੜਾ ਮੋਟੀਵੇਟ ਹੋਏ, ਉਹਨਾਂ ਦੀ ਸਾਂਭ ਸੰਭਾਲ ਕਰਨੀ ਸ਼ੁਰੂ ਕੀਤੀ ਤੇ ਅੱਜ ਕਰੀਬ ਸੱਤਰ ਬਜ਼ੁਰਗ ਜਿਹੜੇ ਨੇ ਉਹਨਾਂ ਦੀ ਸੇਵਾ ਜਿਹੜੀ ਹੈ ਜਸਵੀਰ ਸਿੰਘ ਹੋਰਾਂ ਵੱਲੋਂ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਕਰਮਚਾਰੀ ਨੇ ਡਿਊਟੀ ਦੇ ਨਾਲ ਨਾਲ ਇਹਨਾਂ ਬਜ਼ੁਰਗਾਂ ਦੀ ਸੇਵਾ ਕਰ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਦੋਂ ਤੋਂ ਇਹ ਸਿਲਸਿਲਾ ਜਿਹੜਾ ਸ਼ੁਰੂ ਹੋਇਆ ਤੇ ਕਿਸ ਤਰ੍ਹਾਂ ਮੋਟੀਵੇਟ ਹੋਏ ਜਸਵੀਰ ਸਿੰਘ ਹੋਰੀ ਤੇ ਆਪਣੀ ਡਿਊਟੀ ਦੇ ਨਾਲ ਨਾਲ ਕਿਸ ਤਰ੍ਹਾਂ ਜਿਹੜੀ ਹੈ ਇਹ ਟਾਈਮ ਜਿਹੜਾ ਇਹਨਾਂ ਵੱਲੋਂ ਇਹਨਾਂ ਬਜ਼ੁਰਗਾਂ ਲਈ ਕੱਢਿਆ ਜਾ ਰਿਹਾ ਹੈ। ਤੇ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਬਜ਼ੁਰਗ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਦੀਆਂ ਕੀ ਮਜਬੂਰੀਆਂ ਰਹੀਆਂ ਨੇ ਇਹੋ ਜਿਹੀਆਂ ਕਿ ਅੱਜ ਉਹਨਾਂ ਨੂੰ ਇੱਥੇ ਆਪਣੇ ਬੱਚਿਆਂ ਤੋਂ ਦੂਰ ਹੋ ਕੇ ਇੱਥੇ ਜਿਹੜਾ ਹੈ ਉਹਨਾਂ ਨੂੰ ਆਪਣਾ ਜੀਵਨ ਬਤੀਤ ਕਰਨਾ ਪੈ ਰਿਹਾ। ਜਸਵੀਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜ਼ੀ ਮੀਡੀਆ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਡੇ ਆਸ਼ਰਮ ਦੇ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਆ।
ਜਸਵੀਰ ਸਿੰਘ ਜੀ, ਕਦੋਂ ਤੋਂ ਜਿਹੜੀ ਹੈ ਬਜ਼ੁਰਗਾਂ ਦੀ ਸੇਵਾ ਕਰਨੀ ਸ਼ੁਰੂ ਕੀਤੀ ਹੈ ਤੁਸੀਂ ਤੇ ਕਦੋਂ ਜਿਹੜਾ ਅੱਜ ਕਿੰਨੇ ਮੈਂਬਰ ਨੇ, ਸਾਰੀ ਜਾਣਕਾਰੀ ਦੇ ਤੇ ਕਿਹੋ ਜਿਹੇ ਜਿਹੜੇ ਬਜ਼ੁਰਗ ਤੁਹਾਡੇ ਕੋਲ ਆਉਂਦੇ ਨੇ ਜ਼ਿਆਦਾਤਰ?
ਹਾਂ ਹਾਂਜੀ ਵੀਰ ਜੀ, ਸਾਡੇ ਕੋਲੇ ਨਾ ਅਸੀਂ ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਆਸ਼ਰਮ ਦੇ ਵਿੱਚ ਬੇਸਹਾਰਾ ਬਜ਼ੁਰਗਾਂ ਤੇ ਮੰਦਬੁੱਧੀ ਵਿਅਕਤੀਆਂ ਦੀ ਸੇਵਾ ਸੰਭਾਲ ਕਰਨੀ ਸ਼ੁਰੂ ਕੀਤੀ ਹੈਗੀ ਤੇ ਹਾਂਜੀ ਸ਼ੁਰੂ ਕੀਤੀ ਹੈਗੀ। ਸਾਨੂੰ ਨਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਚੈਕਿੰਗ ਦੌਰਾਨ ਇੱਕ ਆਸ਼ਰਮ ਦੇ ਵਿੱਚ ਪਹੁੰਚੇ, ਉੱਥੇ ਪੰਜ ਚਾਰ ਬਜ਼ੁਰਗ ਮਿਲੇ ਆਸ਼ਰਮ ਦੇ ਵਿੱਚ। ਉਹਨਾਂ ਦੇ ਹਾਲਾਤ ਦੇਖੇ, ਬਹੁਤ ਉਹਨਾਂ ਦੇ ਹਾਲਾਤ ਦੇਖ ਕੇ ਮੈਨੂੰ ਮਹਿਸੂਸ ਹੋਇਆ ਕਿ ਸਾਡੇ ਜੋ ਸਾਡੀ ਕੌਮ ਦਾ ਸਰਮਾਇਆ ਨੇ ਬਜ਼ੁਰਗ, ਉਹ ਅੱਜ ਆਸ਼ਰਮਾਂ ਦੇ ਵਿੱਚ ਕਿਵੇਂ ਰੁਲਣ ਲਈ ਮਜਬੂਰ ਨੇ। ਉਸੇ ਦਿਨ ਤੋਂ ਮੈਂ ਭਾਵੁਕ ਹੋ ਕੇ ਇਹ ਆਸ਼ਰਮ ਦੇ ਵਿੱਚ ਬੇਸਹਾਰਾ ਬਜ਼ੁਰਗਾਂ ਤੇ ਮੰਦਬੁੱਧੀ ਵਿਅਕਤੀਆਂ ਦੀ ਸੇਵਾ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ।
ਅੱਜ ਕਿੰਨੇ ਬਜ਼ੁਰਗ ਤੁਹਾਡੇ ਕੋਲ ਨੇ?
ਸਾਡੇ ਕੋਲੇ ਜੀ ਪਝੱਤਰ ਤੋਂ ਅੱਸੀ ਦੇ ਕਰੀਬ ਬਜ਼ੁਰਗ, ਮਾਤਾਵਾਂ, ਮੰਦਬੁੱਧੀ ਵਿਅਕਤੀ ਨੇ।
ਕਿਵੇਂ ਮੈਨੇਜ ਕਿਵੇਂ ਕਰਦੇ ਹੋ ਜੀ? ਕਿੰਨਾ ਜਿਵੇਂ ਡਿਊਟੀ ਦੇ ਵੀ ਜਾਂਦੇ ਹੋ, ਡਿਊਟੀ ਵੀ ਉੱਥੇ ਤੁਸੀਂ ਆਫਿਸ 'ਚ ਬੈਠਦੇ ਹੋ, ਤਾਂ ਇੱਥੇ ਕਿਵੇਂ ਮੈਨੇਜ ਹੁੰਦਾ ਹੈ ਸਾਰਾ ਕੁਝ?
ਇਸ ਤਰ੍ਹਾਂ ਜੀ ਮੈਂ ਡਿਊਟੀ ਜਿਹੜੀ ਨਾਈਟ ਡਿਊਟੀ ਕਰਦਾਗਾ। ਨਾਈਟ ਡਿਊਟੀ ਕਰਨ ਉਪਰੰਤ ਮੈਂ ਆਪਣੇ ਰੋਟੀ ਪਾਣੀ ਖਾ ਕੇ ਤਿਆਰ ਹੋ ਕੇ ਮੈਂ ਇੱਥੇ ਆਸ਼ਰਮ ਦੇ ਵਿੱਚ ਜੋ ਹਰ ਰੋਜ਼ ਦੀਆਂ ਇੱਥੇ ਇਹਨਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਹੈਗੀਆਂ ਤੇ ਇਹਨਾਂ ਦਾ ਸਾਰੇ ਰੋਟੀ ਪਾਣੀ ਦਾ ਜੋ ਵੀ ਇੰਤਜ਼ਾਮ ਕਰਨਾ ਗਾ, ਸਾਡੇ ਜੋ ਰੱਬ ਰੂਪੀ ਦਾਨੀ ਸੱਜਣ ਨੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਥੇ ਇਹਨਾਂ ਦੀ ਸਾਂਭ ਸੰਭਾਲ ਕਰਨ ਕਰਨ ਪਾ ਰਹੇ ਹਾਂ ਜੀ।
ਰੂਟੀਨ ਕੀ ਰਹਿੰਦਾ ਜੀ ਇਹਨਾਂ ਦਾ? ਸਵੇਰੇ ਕਿੰਨੇ ਵਜੇ ਉੱਠਦੇ ਆ ਤੇ ਸ਼ਾਮ ਨੂੰ?
ਹਾਂਜੀ, ਇਹ ਸਵੇਰੇ ਜੀ ਸਾਡੀ ਸਵੇਰ ਦੀ ਪਹਿਲੀ ਚਾਹ ਜਿਹੜੀ ਹੈਗੀ ਆ ਪੰਜ ਵਜੇ ਬਣ ਜਾਂਦੀ ਆ। ਪੰਜ ਵਜੇ ਚਾਹ ਦੇ ਨਾਲ ਇਹਨਾਂ ਨੂੰ ਦੋ ਦੋ ਰਸ, ਇੱਕ ਬਿਸਕੁਟ ਵਗੈਰਾ ਇਹਨਾਂ ਨੂੰ ਦਿੱਤਾ ਜਾਂਦਾ ਗਾ। ਉਦੋਂ ਬਾਅਦ ਦੇ ਵਿੱਚ ਇਹਨਾਂ ਨੂੰ ਦਸ ਵਜੇ ਦੇ ਕਰੀਬ ਅਸੀਂ ਬ੍ਰੇਕਫਾਸਟ ਕਰਾਉਣੇ ਆਂਗੇ। ਫਿਰ ਦੁਪਹਿਰੇ ਇਹਨਾਂ ਨੂੰ ਜਾਂ ਚੌਲ ਹੁੰਦੇ ਆਗੇ ਲਾਈਟ ਖਾਣਾ, ਤੇ ਜਾਂ ਦਲੀਆ ਹੁੰਦਾ, ਤੇ ਸ਼ਾਮ ਨੂੰ ਫਿਰ ਇਹਨਾਂ ਦਾ ਖਾਣਾ ਹੁੰਦਾ ਜੀ।
ਹੂੰ ਕੀ ਮੁਸ਼ਕਲਾਂ ਕੀ ਦੱਸਦੇ ਨੇ ਬਜ਼ੁਰਗ ਜ਼ਿਆਦਾਤਰ, ਕਿਵੇਂ ਕੱਢ ਦਿੰਦੇ ਬੱਚੇ?
ਬਜ਼ੁਰਗ ਸਾਡੇ ਕੋਲੇ ਕਾਫੀ ਹੈਗੇ ਆ ਜਿਹੜੇ ਇਦਾਂ ਦੇ ਜਿਨ੍ਹਾਂ ਨੂੰ ਘਰੋਂ ਉਹਨਾਂ ਦੇ ਬੱਚਿਆਂ ਨੇ ਸਾਂਭ ਸੰਭਾਲ ਕਰਨ ਦੀ ਬਜਾਏ ਉਹਨਾਂ ਨੂੰ ਘਰੋਂ ਕੱਢ ਦਿੱਤਾ ਹੈਗਾ। ਬਜ਼ੁਰਗ ਸਾਡੇ ਕੋਲੇ ਬੈਠੇ ਨੇ, ਉਹਨਾਂ ਦੇ ਦੋ ਬੱਚੇ ਨੇ, ਚੰਗੀ ਫੈਮਿਲੀ ਨੂੰ ਬਿਲੋਂਗ ਕਰਦੇ ਆ। ਇੱਕ ਬੇਟਾ ਉਹਨਾਂ ਦਾ ਠੇਕੇਦਾਰ ਹੈਗਾ, ਕੋਠੀਆਂ ਕਾਠੀਆਂ ਬਣਾਉਂਦੇ ਹੈਗੇ, ਤੇ ਦੋਨੇ ਬੱਚੇ ਵਧੀਆ ਕੰਮ ਕਰਦੇ ਨੇ। ਤੇ ਇਹਨੂੰ ਵੀ ਉਹਨਾਂ ਨੇ ਪਿਛਲੇ ਮੇਰਾ ਖਿਆਲ ਦਸ ਪੰਦਰਾਂ ਸਾਲ ਤੋਂ ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰ ਰਹੇ। ਉਹ ਬਜ਼ੁਰਗ ਸਾਡੇ ਕੋਲੇ ਦੁਨੇਕਾ ਤੋਂ ਸੀਗੇ, ਉਹਨਾਂ ਦੇ ਘਰ ਵਾਲੀ ਵੀ ਸਾਡੇ ਕੋਲ ਹੀ ਰਹਿੰਦੀ ਸੀਗੀ। ਉਹ ਘਰ ਵਾਲੀ ਦੀ ਉਹਨਾਂ ਦੇ ਮਾਤਾ ਜੀ ਦੀ ਡੈਥ ਹੋ ਗਈ, ਉਦੋਂ ਬਾਅਦ ਦੇ ਵਿੱਚ ਬਾਪੂ ਸਾਡੇ ਕੋਲੇ ਰਹਿੰਦੇ ਆ ਤੇ ਇਹਨਾਂ ਦੀ ਸਾਂਭ ਸੰਭਾਲ ਕਰ ਰਹੇ ਆ ਅਸੀਂ।
ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਸੀਗੇ ਤੇ ਸਾਰਾ ਦਿਨ ਫਿਰ ਪਾਠ ਚੱਲਦਾ ਇੱਥੇ ਜੀ?
ਹਾਂਜੀ, ਇੱਥੇ ਸਾਡੇ ਜੀਓ ਫਾਈਬਰ ਦੀ ਜਿਹੜਾ ਟੀਵੀ ਚੈਨਲ ਚੱਲ ਰਿਹਾ ਹੈਗਾ, ਇੱਥੇ ਘੱਟੋ ਘੱਟ ਦਿਹਾੜੀ ਦੇ ਵਿੱਚ ਤਿੰਨ ਤੋਂ ਚਾਰ ਸੁਖਮਨੀ ਸਾਹਿਬ ਦੇ ਪਾਠ, ਸੁਬਾਹ ਆਪਣਾ ਜਪਜੀ ਸਾਹਿਬ, ਨਿਤਨੇਮ, ਤੇ ਸ਼ਾਮ ਨੂੰ ਰਹਿਰਾਸ ਸਾਹਿਬ ਦਰਬਾਰ ਸਾਹਿਬ ਤੋਂ ਲਾਈਵ ਚੱਲਦਾ ਜੀ।
ਹੂੰ ਆ ਆ ਜਿਹੜੇ ਸਿੰਘ ਸਾਹਿਬਾਨ ਜਿਹੜੇ ਨੇ ਸਜੇ ਨੇ, ਜਿਵੇਂ ਤੁਸੀਂ ਆਫ the record ਸਾਨੂੰ ਦੱਸਿਆ ਸੀਗਾ ਕਿ ਜਿਹੜੇ ਸਿੰਘ ਸਾਹਿਬਾਨ ਬੈਠੇ ਨੇ ਇੱਥੇ ਜਾਂ ਬਜ਼ੁਰਗ ਬੈਠੇ ਨੇ, ਇਹਨਾਂ ਨੇ ਰੀਸੈਂਟਲੀ ਜਿਹੜਾ ਅੰਮ੍ਰਿਤ ਛਕਿਆ, ਕਿਸ ਤਰ੍ਹਾਂ ਮੋਟੀਵੇਟ ਕੀਤਾ ਤੁਸੀਂ ਜਾਂ ਕਿਸ ਤਰ੍ਹਾਂ ਆਪ ਖੁਦ ਮੋਟੀਵੇਟ ਹੋਏ?
ਹਾਂਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਗੁਰਪੁਰਬ ਵਾਲੇ ਦਿਨ ਮੈਂ ਇਹਨਾਂ ਨੂੰ ਅੱਜ ਤੋਂ ਮਤਲਬ ਕਿ ਗੁਰਪੁਰਬ ਤੋਂ ਦਸ ਪੰਦਰਾਂ ਦਿਨ ਪਹਿਲਾਂ ਪੁੱਛਿਆ ਸੀਗਾ ਸਾਰਿਆਂ ਨੂੰ, ਮੈਂ ਕਿਹਾ ਆਪਾਂ ਨਸ਼ੇ ਪੱਤੇ ਛੱਡ ਕੇ ਅੰਮ੍ਰਿਤਪਾਨ ਕਰਨਾਗਾ, ਤੇ ਜਿਹਨੇ ਜਿਹਨੇ ਅੰਮ੍ਰਿਤਪਾਨ ਕਰਨਾ ਉਹ ਹੱਥ ਖੜੇ ਕਰੋ। ਇਹਨਾਂ ਦੇ ਵਿੱਚੋਂ ਸਾਡੇ ਜਿਹੜੇ ਵੀਰ ਆ ਸੱਤ ਅੱਠ ਜਣੇ ਹੈਗੇ ਆ, ਇਹਨਾਂ ਨੇ ਹੱਥ ਖੜੇ ਕੀਤੇ ਤੇ ਇਹਨਾਂ ਨੇ ਗੁਰਪੁਰਬ ਵਾਲੇ ਦਿਨ ਨਾਨਕਸਰ ਜਗਰਾਉਂ ਤੋਂ ਜਾ ਕੇ ਅੰਮ੍ਰਿਤਪਾਨ ਕਰਕੇ ਅੱਜ ਗੁਰੂ ਵਾਲੇ ਬਣ ਗਏ ਨੇ, ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈਗੀ। ਪਹਿਲਾਂ ਇਹਨਾਂ ਦਾ ਜੋ ਜੀਵਨ ਸੀਗਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਸੀਗੇ, ਨਸ਼ੇ ਪੱਤੇ ਵੀ ਬਹੁਤ ਕਰਦੇ ਸੀਗੇ, ਤੇ ਅੱਜ ਸਾਡੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਆਸ਼ਰਮ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਜਾਂ ਮੰਦਬੁੱਧੀ ਵਿਅਕਤੀ ਲਾ ਲਓ, ਕੋਈ ਵੀ ਲਾ ਲਓ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਚਾਰ ਤੋਂ ਪੰਜ ਜਿਹੜੇ ਹੈਗੇ ਸਾਡੇ ਨੌਜਵਾਨ ਹੋਰ ਅੰਮ੍ਰਿਤਪਾਨ ਕਰਨ ਜਾ ਰਹੇ ਨੇ।
ਹੂੰ ਕਈ ਵਾਰੀ ਇੱਥੇ ਜਿਹੜੇ ਬਜ਼ੁਰਗ ਆਉਂਦੇ ਨੇ ਉਹ ਨਸ਼ਾ ਜਾਂ ਕਰਦੇ ਹੁੰਦੇ ਜਾਂ ਕਈ ਵਾਰੀ ਉਸ ਤਰ੍ਹਾਂ ਦੇ ਜਿਹੜੇ, ਉਸ ਤਰ੍ਹਾਂ ਫਿਰ ਕਿਸ ਤਰ੍ਹਾਂ ਹੈਂਡਲ ਕਰਦੇ ਹੋ?
ਹਾਂਜੀ, ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈਗਾ। ਸਾਡੇ ਕੋਲੇ ਪਿੱਛੇ ਜਿਹੇ ਇੱਕ ਬਜ਼ੁਰਗ ਸੀਗੇ, ਉਹ ਨਾ ਜੀਭ ਵਾਲੀ ਗੋਲੀ ਖਾਂਦੇ ਸੀਗੇ, ਤੇ ਜੀਭ ਵਾਲੀ ਗੋਲੀ ਖਾਣ ਦੇ ਨਾਲ ਨਾਲ ਤੇ ਸਾਨੂੰ ਕਾਫੀ ਪਰੇਸ਼ਾਨ ਕਰਦੇ ਸੀਗੇ, ਕਿਉਂਕਿ ਉਹਨਾਂ ਨੂੰ ਅਸੀਂ ਨਾ ਇੱਕ ਚੁੱਗਾ ਕਲਾਂ ਦੇ ਗੁਰਦੁਆਰਾ ਸਾਹਿਬ ਸੀਗਾ ਉੱਥੋਂ ਲਿਆਂਦਾ ਸੀਗਾ ਤੇ ਅਧਰੰਗ ਤੋਂ ਪੀੜਤ ਸੀਗੇ। ਅਸੀਂ ਹੌਲੀ ਹੌਲੀ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਮੈਡੀਸਨ ਨਾਲ ਤਾਕਤ ਦੀ ਸ਼ੁਰੂ ਕੀਤੀ, ਤੇ ਜਿਹੜੀ ਨਸ਼ਾ ਦੇਣ ਦੀ ਬਜਾਏ ਉਹਨਾਂ ਨੂੰ ਨਾ ਗੋਲੀ ਅਸੀਂ ਹੋਰ ਦੇ ਦਿੰਦੇ ਸੀਗੇ, ਜਿਵੇਂ ਲੈਫ ਫਿਫਟੀ ਟੂ ਹੋ ਗਈ, ਉਹਨਾਂ ਨੂੰ ਇਹ ਕਹਿ ਦਿੰਦੇ ਸੀਗੇ ਇਹ ਤੇਰੀ ਜੀਭ ਵਾਲੀ ਗੋਲੀ ਹੈਗੀ ਤੇ ਇਹ ਤੂੰ ਖਾ ਤੇ ਇਹਦੇ ਨਾਲ ਤੂੰ ਬਿਲਕੁਲ ਠੀਕ ਹੋ ਜਾਏਗਾ। ਤੇ ਉਹ ਕੁਦਰਤੀ ਵਾਹਿਗੁਰੂ ਦੀ ਕਿਰਪਾ ਹੋਈ, ਹੁਣ ਉਹ ਲਗਭਗ ਉਹਨੂੰ ਦੋ ਸਾਲ ਹੋ ਗਏ, ਉਹ ਜੀਭ ਵਾਲੀ ਗੋਲੀ ਵੀ ਛੱਡ ਗਿਆ ਤੇ ਇੱਕ ਆਮ ਨਾਗਰਿਕਾਂ ਵਾਂਗ ਆਪਣਾ ਜੀਵਨ ਬਤੀਤ ਕਰ ਰਿਹਾ ਹੈਗਾ।
ਹੂੰ ਹਾਂ, ਇੱਕ ਵਾਰੀ ਮੈਂ ਦਿਖਾਣਾ ਚਾਹੂੰਗਾ, ਇਹ ਉਹ ਬਜ਼ੁਰਗ ਨੇ ਕਈ ਨੌਜਵਾਨ ਵੀ ਨੇ ਇੱਥੇ ਜਿਨ੍ਹਾਂ ਦਾ ਪਰਿਵਾਰ ਨਾਲ ਕੋਈ ਲੈਣਾ ਦੇਣਾ ਨਹੀਂ ਰਿਹਾ ਤੇ ਅੱਜ ਇੱਕ ਜਸਵੀਰ ਸਿੰਘ ਹੋਰਾਂ ਨੂੰ ਹੀ ਪਰਿਵਾਰ ਸਮਝ ਕੇ, ਜਸਵੀਰ ਸਿੰਘ ਆਪਣੇ ਇਹਨਾਂ ਨੂੰ ਮਾਂ-ਬਾਪ ਸਮਝ ਕੇ, ਭਰਾ ਸਮਝ ਕੇ, ਭੈਣਾਂ ਸਮਝ ਕੇ, ਮਾਤਾ ਸਮਝ ਕੇ ਜਿਹੜੇ ਆ ਉਹਨਾਂ ਦੀ ਸੇਵਾ ਕਰ ਰਿਹਾ ਤੇ ਇਹਨਾਂ ਦਾ ਹੀ ਸਾਰਾ ਕੁਝ ਹੈ। ਦੀਵਾਲੀ, ਦੁਸ਼ਹਿਰਾ, ਹੋਰ ਵੀ ਕਈ ਜਿਹੜੇ ਤਿਉਹਾਰ ਨੇ ਉਹ ਜਸਵੀਰ ਸਿੰਘ ਹੋਰੀ ਇਹਨਾਂ ਬਜ਼ੁਰਗਾਂ ਨਾਲ ਮਨਾਉਂਦੇ ਨੇ, ਜਾਂ ਕਹਿ ਸਕਦੇ ਆ ਕਿ ਬਜ਼ੁਰਗ ਜਿਹੜੇ ਨੇ ਜਸਵੀਰ ਸਿੰਘ ਹੋਰਾਂ ਨਾਲ ਆਪਣੇ ਤਿਉਹਾਰ ਮਨਾ ਕੇ ਖੁਸ਼ੀ ਮਨਾਉਂਦੇ ਨੇ। ਗੱਲਬਾਤ ਕਰਾਂਗੇ, ਬਜ਼ੁਰਗ ਹੋਰ ਵੀ ਨੇ ਉਹਨਾਂ ਨਾਲ। ਕੀ ਨਾਮ ਬਾਬਾ ਜੀ ਤੁਹਾਡਾ?
ਗੁਰਦੇਵ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਸੋਸਣਾ ਜੀ।
ਕਿੰਨਾ ਚਿਰ ਹੋ ਗਿਆ ਤੇ ਕੀ ਗੱਲ ਹੋਈ ਸੀਗੀ, ਕਿਉਂ ਆਉਣਾ ਪਿਆ ਇੱਥੇ?
ਇੱਥੇ ਜੀ ਜਦੋਂ ਧੀਆਂ ਪੁੱਤ ਛੱਡ ਕੇ, ਪਾਲ ਤੇ ਪਲੋਸ ਤੇ ਧੀਆਂ ਪੁੱਤ ਛੱਡ ਕੇ, ਮੁੜ ਕੇ ਸਾਡੀ ਇਹਨਾਂ ਨੇ ਝੁੱਗੀ ਪਾ ਕੇ ਦਿੱਤੀ ਦੁੰਨੇ ਕੇ।
ਕੀ ਰੱਖਿਆ ਕਰ ਸਹੀ ਹੈ।
ਦੋ ਨੇ ਜੀ ਸੀ, ਉਹ ਉਹਦੀਆਂ ਲੱਤਾਂ ਤੋਂ ਆ ਰਹੀ ਸੀ ਤੇ ਮੈਂ ਬੁੱਬਲੇ ਵੇਚ ਕੇ ਤੇ ਚਲੋ ਟਾਈਮ ਪਾਸ ਕਰਦੇ।
ਹੂੰ।
ਇਹਨਾਂ ਨੇ ਸਾਨੂੰ ਖਰਚਾ ਘਰੇ ਦਿੰਦੇ ਰਹੇ ਆ, ਮਹੀਨੇ ਦੀ ਮਹੀਨੇ ਘਰੇ ਪਹੁੰਚਾਉਂਦੇ ਰਹੇ ਆ। ਬਾਕੀ ਦੋ ਜੀ।
ਬੱਚੇ ਕਿੰਨੇ ਤੁਹਾਡੇ? ਕੀ ਕੀ ਕਰਦੇ ਹੋ?
ਉਹ ਕੋਠੀਆਂ ਦੇ ਠੇਕੇ ਲੈਂਦੇ।
ਦੋਨੇ ਬੇਟੇ ਹੀ ਹੈ?
ਇੱਕ ਤਾਂ ਜੀ ਜਮਾਂ ਹੀ ਖਾਤਮਾ ਕਿ ਉਹਦਾ ਵੇਖਿਆ ਆਮਲੀ ਭੰਗੀ ਆ, ਟੱਬਰ ਕਿਤੇ ਆਪ ਕਿਤੇ ਆ।
ਹੂੰ। ਹੂੰ।
ਇੱਕ ਦੇ ਇੱਕ ਮਾੜਾ ਮੋੜ ਕਰਦਾ, ਉਹ ਵੀ ਸਮਝ ਲਈ ਉੱਥੇ ਕਮਰੇ ਕਿਰਾਏ ਤੇ ਲੈ ਕੇ ਅਸੀਂ ਛੱਡ ਕੇ ਨਾ ਆਪ ਕੋਠੀਆਂ ਪਵਾ ਕੇ ਦਿੱਤੀਆਂ ਉਹਨਾਂ ਦੀਆਂ।
ਹੂੰ।
ਉਦੋਂ ਪੰਜ ਹਜ਼ਾਰ ਨੂੰ ਮਰਲਾ ਸੀ ਤੇ ਹੁਣ ਸਮਝ ਲਓ ਵੀ ਉੱਥੇ ਡੇਢ ਲੱਖ ਨੂੰ ਮਰਲਾ ਹੈ।
ਹੂੰ। ਹੂੰ।
ਉਹਨਾਂ ਦੇ ਘਰ ਬਾਰ ਸਾਰੇ ਜਦ ਤਿਆਰ ਕਰਦੇ, ਜਿੱਦੇ ਕੰਮ ਤੋਂ ਘਰੇ ਵੜਨ ਲੱਗੇ ਸ਼ਹਿਰ 'ਚ, ਆਂਹਦੇ ਸਾਡਾ ਮਾਂ ਪਿਓ ਹੀ ਨਹੀਂ, ਜੋ ਸਾਡਾ ਕਾਗਜ਼ ਪੱਤਰ ਸਭ ਸਾੜਤਾ ਉਹਨਾਂ ਨੇ।
ਹੂੰ। ਹੂੰ। ਕੀ ਵਜ੍ਹਾ ਕੀ ਰਹੀ, ਕਿਉਂ ਕੀਤਾ ਤੁਹਾਡੇ ਨਾਲ ਏਦਾਂ?
ਧੱਕਾ ਧੱਕਾ ਕੀਤਾ।
ਹੂੰ।
ਮੁੜ ਕੇ ਜੀ ਇਹਨਾਂ ਦੇ ਚਰਨੀ ਆ ਲੱਗੇ, ਆਂਦੇ ਵੀ ਇਉਂ ਕਰ ਬਾਬਾ ਵੀ ਤੂੰ ਖਰਚਾ ਲੈ ਜਾ ਕਰ, ਤੁਹਾਡੀ ਝੁੱਗੀ ਪਵਾ ਦੇਣੇ, ਕਿਰਾਏ ਤੋਂ ਬਚੋਗੇ, ਤੇ ਬਿਜਲੀ ਦਾ ਬਿੱਲ ਇਹ ਦਿੰਦੇ ਸੀ, ਦੁੱਧ ਦੇ ਪੈਸੇ ਇਹ ਦਿੰਦੇ ਸੀ, ਜੇ ਵੀ ਤੈਨੂੰ ਲੋੜ ਪਵੇ ਆਟੇ ਕੋਟੇ ਦੀ, ਉਹ ਸਮਾਨ ਦੀ ਵੀ ਆ ਕੇ ਲੈ ਜਾ ਕਰ।
ਹੂੰ। ਹੂੰ। ਹੂੰ।
ਮੈਂ ਰੇਹੜੇ ਤੇ ਆ ਕੇ ਲੈ ਜਾਂਦਾ ਸੀ, ਕੋਈ ਚੀਜ਼ ਮੁੱਕਦੀ ਸੀਗੀ, ਜਿਵੇਂ ਮੁੱਕ ਜਾਂਦੀ ਆਟਾ ਕੋਟਾ ਦਾਲ।
ਤੇ ਲੱਗਦਾ ਨਹੀਂ ਕਿ ਜਦੋਂ ਤੁਹਾਨੂੰ ਲੋੜ ਸੀਗੀ ਤੇ ਉਦੋਂ ਕੱਢਤਾ, ਜਦੋਂ ਛੋਟੇ ਹੁੰਦੇ ਸੀ ਤੁਸੀਂ ਚੱਕ ਚੱਕ ਕੇ ਖੜਾਇਆ ਤੇ ਅੱਜ?
ਹਾਂਜੀ, ਖੜਾ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਜੀ, ਸੱਪਾਂ ਦੀਆਂ ਵਾਹੀ ਕਰਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਪਾਲੇ।
ਹੂੰ। ਹੂੰ।
ਫਿਰ ਉੱਥੇ ਹੀ ਕਹਿ ਦਿੰਦੇ ਪਾਪਾ ਦਸ ਬੋਰੀਆਂ ਸੀਮੈਂਟ ਦੀਆਂ ਚਾਹੀਦੀਆਂ, ਉਹ ਚਾਹੀਦਾ, ਫਲਾਨੀ ਚੀਜ਼, ਗੇਟ ਚਾਹੀਦੇ, ਭਰਤ ਪਾਉਣੇ ਵੀ ਸਾਰੇ। ਜਦੋਂ ਕੰਮ ਮੁਕੰਮਲ ਹੋ ਗਿਆ, ਮੁੜ ਕੇ ਆ ਦਿਨ ਛਿਪੇ ਵੜੇ ਘਰੇ ਤੇ ਬਾਹਰ ਵੇਖ ਕੇ ਸਾਨੂੰ ਬਾਹਰ ਲਾ ਲਿਆ।
ਹੂੰ।
ਗੁਆਂਢੀਆਂ ਦੇ ਘਰੇ ਰਾਤ ਕੱਟੀ ਅਸੀਂ। ਮੁੜ ਕੇ ਦੁੰਨੇ ਕੇ ਗਏ, ਦੁੰਨੇ ਕੇ ਸਹੀ ਜਾ ਕੇ ਨਾ ਕਮਰਾ ਕਿਰਾਏ ਤੇ ਪਾਲਿਆ ਕੋਈ।
ਤੇ ਤੁਹਾਡੀ ਘਰ ਵਾਲੀ ਨਾਲ ਸੀਗੀ ਉਦੋਂ?
ਨਾਲ ਹੀ ਸੀਗੀ ਮੇਰੇ
ਦੋਨਾਂ ਨੇ ਫਿਰ ਆਪਦਾ ਤੁਸੀਂ ਕੀਤਾ।
ਉਹ। ਹਾਂਜੀ, ਦੋਵਾਂ ਨੇ।
ਹੁਣ ਘਰ ਵਾਲੀ ਹੁਣ ਕਿੱਥੇ ਘਰ?
ਹਾਂਜੀ, ਵੈਥ ਵੈਥ ਹੋ ਗਈ, ਸੱਤ ਅੱਠ ਮਹੀਨੇ ਹੋ ਗਏ।
ਅੱਛਾ, ਡੈਥ ਹੋ ਗਈ।
ਇੱਥੇ ਹੀ ਹੁੰਦੀ ਸੀ ਮੇਰੇ ਕੋਲੇ ਜੀ, ਸੱਤ ਅੱਠ ਮਹੀਨੇ ਇੱਥੇ ਰਹੀ ਆ।
ਹੂੰ। ਹੂੰ।
ਤੇ ਉਹ ਸਮਝ ਲਾ ਵੀ ਟੱਟੀ ਪਿਸ਼ਾਬ ਵੀ ਉੱਤੇ ਧੋਣਾ ਨਹਾਉਣਾ ਮੈਂ।
ਹੂੰ। ਅੰਮ੍ਰਿਤ ਛਕਿਆ, ਹੁਣ ਤੁਸੀਂ ਗੁਰੂ ਵਾਲੇ ਬਣ ਗਏ ਹੋ, ਕੀ ਲੱਗ ਕਿਵੇਂ ਮਤਲਬ ਹੁਣ ਲੱਗ ਰਿਹਾ ਤੁਹਾਨੂੰ?
ਹਾਂਜੀ, ਸਾਨੂੰ ਤਾਂ ਵਾਹਿਗੁਰੂ ਦੀ ਕਿਰਪਾ ਛਾਂ ਹੀ ਦੀਂਦੀ ਉੱਤੇ ਅੰਮ੍ਰਿਤ ਛਕੇ ਤੋਂ।
ਹੂੰ। ਹੂੰ। ਤੇ ਦੀਵਾਲੀ ਦੁਸ਼ਹਿਰਾ ਫਿਰ ਸਾਰਾ ਜਸਵੀਰ ਸਿੰਘ ਹੋਰਾਂ ਨਾਲ ਹੀ ਮਨਾਉਂਦੇ?
ਹਾਂਜੀ ਹਾਂ, ਇਹਨਾਂ ਨੇ ਬਣਾਉਣਾ, ਸਾਡੇ ਧੀਆਂ ਪੁੱਤ ਵਰਗੇ ਹੈ, ਇਹਨਾਂ ਨੇ ਸਾਡਾ ਸਾਰੀ ਸਾਰਾ ਕੁਛ ਇਹਨਾਂ ਨੇ ਕਰਨਾ।
ਹੂੰ। ਹੂੰ।
ਇੱਕ ਵਾਰੀ ਤਸਵੀਰਾਂ 'ਚ ਵੀ ਦੇਖ ਸਕਦੇ ਹੋ, ਅ, ਬਜ਼ੁਰਗ ਜਿਹੜੇ ਨੇ ਕਾਫੀ ਭਾਵੁਕ ਹੋਏ ਕਿ ਅੱਜ ਜਦੋਂ ਉਹਨਾਂ ਦੇ ਸਾਂਭ ਸੰਭਾਲ ਦਾ ਵੇਲਾ ਸੀ ਤਾਂ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਤੇ ਅੱਜ ਇੱਕ ਸਹਾਰਾ ਬਣੇ ਨੇ ਪੰਜਾਬ ਪੁਲਿਸ ਦੇ ਕਰਮਚਾਰੀ, ਮੋਗਾ ਪੁਲਿਸ ਦੇ ਜਸਵੀਰ ਸਿੰਘ ਹੋਰੀ। ਤੇ ਅੱਜ ਹੋਰ ਵੀ ਇੱਥੇ ਬਜ਼ੁਰਗ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਮਜਬੂਰੀਆਂ ਸੀ, ਕਿਉਂ ਜਿਹੜਾ ਇੱਥੇ। ਬਾਬਾ ਜੀ, ਕੀ ਨਾਮ ਤੁਹਾਡਾ?
ਦਲਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੋਗਾ ਜੀ।
ਕੀ ਗੱਲ ਕੀ ਹੋਈ ਸੀ, ਇੱਥੇ ਕਿਉਂ ਆਉਣਾ ਪਿਆ ਤੁਹਾਨੂੰ?
ਸਾਨੂੰ ਜੀ ਮੁੜ ਕੇ ਮੁੰਡਾ ਸੀਗਾ, ਬਚਪਨ ਪਹਿਲਾਂ ਛੋਟਾ ਹੁੰਦੇ ਤੋਂ ਨਸ਼ਾ ਖਾਂਦਾ ਸੀਗਾ ਜੀ, ਆਹ ਡੋਡੇ ਡੋਡੇ ਪੋਸਤ ਪੋਸਤ।
ਹੂੰ
ਹੌਲੀ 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 ਵੱਧ ਗਿਆ। ਪਲੰਬਰਾਂ ਨਾਲ, ਮਤਲਬ ਬਿਜਲੀ ਦਾ ਇਲੈਕਟ੍ਰੀਸ਼ਨ ਸੀਗਾ ਤੇ ਪਲੰਬਰਾਂ ਰਲ ਕੇ ਤੇ ਆਦਤ ਪੈ ਗਈ।
ਹੂੰ ਹੂੰ
ਮੁੜ ਕੇ ਉਸ ਤੋਂ ਗਾਂਹ ਹੌਲੀ ਹੌਲੀ ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਛੱਡ ਸਕਿਆ।
ਹੂੰ
ਚੋਰੀਓਂ ਖਾਣ ਲੱਗ ਗਿਆ। ਮਾਂ ਨੂੰ ਕਹਿੰਦਾ ਸੀਗਾ ਲੈ ਵੀ ਮੈਨੂੰ ਪੈਸੇ ਦਿਓ ਨਸ਼ੇ ਵਾਸਤੇ। ਫਿਰ ਕਦੇ ਕਦੇ ਭੈਣ ਨੂੰ ਕੁੱਟਣਾ, ਲੈ ਵੀ ਤੂੰ ਮਤਲਬ ਕਿ ਦੱਸੀ ਨਾ ਡੈਡੀ ਨੂੰ, ਮੈਨੂੰ ਪੈਸੇ ਦਿਓ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਸੀ ਜੀ, ਕੁੜੀ ਇੱਕ ਕੁੜੀ ਇੱਕ ਮੁੰਡਾ।
ਹੂੰ
ਕੁੜੀ ਦਾ ਹੀ ਫਿਰ ਜ਼ਿਆਦਾ ਹੀ ਨਸ਼ਾ ਕਰਨ ਲੱਗ ਗਿਆ ਜੀ।
ਹੂੰ
ਹੌਲੀ ਹੌਲੀ ਵੱਧ ਗਿਆ, ਮਹੀਨੇ ਦਾ ਕਿਲੋ, ਫਿਰ ਡੇਢ ਕਿਲੋ ਹੋ ਗਿਆ ਜੀ।
ਹੂੰ
ਤੇ ਪਰ ਉਹ ਨਹੀਂ ਛੱਡ ਸਕਿਆ। ਕਦੇ ਦਵਾਈ ਲੈ, ਕਦੇ ਜੀਭ ਵਾਲੀ ਗੋਲੀ ਲੈ, ਮੁੱਚ ਦੀ ਉਹ ਲੰਘਾ ਜਾਂਦਾ ਸੀਗਾ।
ਹੂੰ
ਉਹ ਨਾਲ ਜ਼ਿਆਦਾ ਦਿਮਾਗ ਖਰਾਬ ਹੋ ਜਾਂਦਾ ਸੀਗਾ। ਫਿਰ ਜੇ ਛੱਡਦਾ ਤਾਂ ਫਿਰ ਫਿਰ ਡੋਡੇ ਖਾਣ ਲੱਗ ਜਾਂਦਾ ਸੀ।
ਹੁਣ ਤੁਹਾਨੂੰ ਘਰੋਂ ਕੱਢਿਆ ਉਹਨਾਂ ਨੇ ਕਿ ਤੁਸੀਂ, ਕੀ ਗੱਲ ਹੋਈ ਸੀ?
ਉਹ ਮੰਮੀ ਮਾਂ ਨੂੰ ਕੁੱਟਦਾ ਸੀਗਾ ਜੀ।